ਜੀ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਗੁਰੂ ਹੈ ਜੀ।
ਗੁਰਮੁਖ ਸਿੰਘ ਗੁਰੂ ਜੀ, ਕੀ ਨਾਮ ਹੈ ਸੰਸਥਾ?
ਸਾਡੀ ਸੰਸਥਾ ਮਰੀਜ਼ ਮਿੱਤਰਾ ਵੈਲਫੇਅਰ ਆਰਗੇਨਾਈਜੇਸ਼ਨ ਹੈ ਜੀ।
ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕੀ ਮਾਮਲਾ ਹੈ?
ਜਿਹੜਾ ਪ੍ਰੋਟੈਸਟ ਹੈ ਜੀ, ਪੇਰੈਂਟਸ ਵੱਲੋਂ ਹੋ ਰਿਹਾ ਹੈ। ਸਾਡੀ ਸੰਸਥਾ ਇਹਨਾਂ ਨੂੰ ਸਮਰਥਨ ਦੇਣ ਵਾਸਤੇ ਪਹੁੰਚੀ ਹੋਈ ਹੈ। ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪਟਿਆਲਾ ਦਾ ਇੱਕ ਮਤਲਬ auromirra school ਹੈ, ਬਹੁਤ ਹੀ ਜਿਹੜੀ ਇੱਕ ਸ਼ਰਮਨਾਕ ਮੰਦਭਾਗੀ ਘਟਨਾ ਪੂਰੇ ਪਟਿਆਲਾ ਸ਼ਹਿਰ ਵਾਸਤੇ, ਇੱਕ ਅੱਠ ਸਾਲ ਦੀ ਬੱਚੀ ਨਾਲ ਜਿਹੜਾ ਇੱਕ ਸਕੂਲ ਦਾ ਟੀਚਰ ਸਕੂਲ ਦੇ ਵਾਸ਼ਰੂਮ 'ਚ ਹੀ ਮਤਲਬ ਇੱਕ ਵਾਰ ਨਹੀਂ, ਉਹਨੂੰ ਉਹ ਬਾਰ-ਬਾਰ ਉਹਦਾ ਦਰਿੰਦਗੀ ਕਰ ਰਿਹਾ ਸੀ ਤੇ ਜਿਹਦੀ ਕਿ ਮੈਡੀਕਲ ਰਿਪੋਰਟ ਵੀ ਆ ਚੁੱਕੀ ਹੈ, ਉਸੇ ਪੁਸ਼ਟੀ ਵੀ ਹੋ ਚੁੱਕੀ ਹੈ।
ਮੈਡੀਕਲ ਰਿਪੋਰਟ ਵੀ ਆ ਗਈ ਸਾਹਮਣੇ, ਕੀ ਆਇਆ?
ਮੈਡੀਕਲ ਰਿਪੋਰਟ, ਬੱਚੇ ਨਾਲ ਜੀ ਇੱਕ ਵਾਰ ਨਹੀਂ, ਬਹੁਤ ਵਾਰ ਮਤਲਬ ਜਿਹੜਾ ਹੈਗਾ ਦਰਿੰਦਗੀ ਹੋਈ ਹੈ, ਸਕੂਲ ਟੀਚਰ ਨੇ ਕੀਤੀ ਹੈ ਤੇ ਸਕੂਲ ਦੇ ਵਾਸ਼ਰੂਮ 'ਚ ਸਾਰੀ ਘਟਨਾ ਹੋਈ ਹੈ।
ਤੁਸੀਂ ਸਕੂਲ ਦੇ ਸਾਹਮਣੇ ਵੀ ਕੋਈ ਪ੍ਰੋਟੈਸਟ ਵਗੈਰਾ ਕੀਤਾ ਸੀ?
ਬਿਲਕੁਲ, ਸਕੂਲ ਦੇ ਸਾਹਮਣੇ ਕਈ ਵਾਰ ਜਾ ਕੇ ਆਏ ਪਹਿਲਾਂ ਮਿਲਣ ਵਾਸਤੇ। ਅੱਜ ਵੀ ਪਹਿਲਾਂ ਸਕੂਲ ਦੇ ਬਾਹਰ ਹੀ ਗਏ ਸੀ। ਸਕੂਲ ਦੀ ਮੈਨੇਜਮੈਂਟ ਜਿਹੜੇ ਕੰਨਾਂ ਤੇ ਜੂੰ ਨਹੀਂ ਸਰਕੀ ਹੈਗੀ, ਉਹਨਾਂ ਨੇ ਗੇਟ ਤੱਕ ਨਹੀਂ ਖੋਲ੍ਹਿਆ ਹੈਗਾ। ਮਤਲਬ ਸਕੂਲ ਦਾ ਕੋਈ ਪ੍ਰਿੰਸੀਪਲ ਜਾਂ ਮੈਨੇਜਮੈਂਟ ਦਾ ਬੰਦਾ, ਕੋਈ ਵੀ ਇੱਕ ਬੰਦਾ ਪੇਰੈਂਟਸ ਨੂੰ ਤਾਂ ਖੜਿਆ ਨੂੰ ਕੋਈ ਸੌ ਡੇਢ ਸੌ ਘੱਟ ਸੀ, ਇੱਕ ਵਾਰ ਮਿਲਣ ਨਹੀਂ ਆਏ ਹੈਗੇ ਉਹ। ਉਹ ਤੋਂ ਬਾਅਦ ਮਜਬੂਰ ਹੋ ਕੇ ਜਿਹੜਾ ਇੱਥੇ ਚੌਂਕਾ ਜਾਮ ਕੀਤਾ ਗਿਆ, ਧਰਨਾ ਪ੍ਰੋਟੈਸਟ ਕਰ ਰਹੇ ਹਾਂ।
ਤੇ ਜਿਹੜਾ ਤੁਹਾਡੇ ਵੱਲੋਂ ਅੱਜ ਪ੍ਰੋਟੈਸਟ ਕੀਤਾ ਗਿਆ, ਉਹ ਤੁਹਾਡੀਆਂ ਕੀ ਮੰਗਾਂ ਨੇ, ਕਿਸ ਵਾਸਤੇ?
ਸਾਡੀ ਤਾਂ ਕੋਈ ਸੰਸਥਾ ਤਾਂ ਪਹਿਲਾਂ ਹੀ ਮਤਲਬ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਇੱਕ ਲੈਟਰ ਦੇ ਚੁੱਕੀ ਹੈ, ਮਤਲਬ ਇਹਦੇ ਵਾਸਤੇ ਮੰਗ ਕਰ ਚੁੱਕੇ ਹਾਂ ਵੀ ਜਿਹੜਾ ਹੈਗਾ ਇਹ ਐਜੂਕੇਸ਼ਨ ਮਾਫੀਆ ਹੈ, ਵੀ ਸਕੂਲ ਮੈਨੇਜਮੈਂਟ ਤੇ ਕਿਹੜਾ ਹੈਗਾ ਐਫ I R ਦਰਜ ਐਫ ਦਰਜ ਹੋਣੀ ਚਾਹੀਦੀ ਆ। ਜਦੋਂ ਤੱਕ ਸਕੂਲ ਮੈਨੇਜਮੈਂਟ ਦਾ ਨਾਮ ਨਹੀਂ ਆਉਂਦਾ ਆਪਾਂ ਐਫ I R ਦੇ ਵਿੱਚ, ਤਦ ਤੱਕ ਕੀ ਜਿਹੜੀ ਬਾਕੀ ਸਕੂਲਸ ਨੇ, ਤੇ ਆਪਾਂ ਗੱਲ ਇੱਕ ਸਕੂਲ ਦੀ ਨਹੀਂ ਕਰਦੇ, ਜਿਹੜੇ ਬਾਕੀ ਸਕੂਲ ਨੇ, ਜਿੰਨੇ ਸਕੂਲ ਨੇ, ਉਹਨਾਂ ਦੇ ਬੱਚੇ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਸੇਫ ਨਹੀਂ ਹੈਗੇ, ਕਿਉਂਕਿ ਸਕੂਲ ਜਿਹੜੇ ਹੈਗੇ ਨੇ ਮੈਨੇਜਮੈਂਟ, ਭਾਵੇਂ ਉਹ ਫੀਸਾਂ ਵਧਾਉਣੀਆਂ ਹੋਣ ਜਾਂ ਇੱਕ ਉਹਦੀਆਂ ਫਿਕਸ ਦੁਕਾਨਾਂ ਕਰਨੀਆਂ ਹੋਣ ਯੂਨੀਫਾਰਮ ਦੀਆਂ, ਕਿਤਾਬਾਂ ਦੀਆਂ, ਸਟੇਸ਼ਨਰੀ ਦੀਆਂ, ਉਹਦੇ ਲਈ ਮੀਟਿੰਗਾਂ ਕਰਦੇ ਨੇ ਉਹ, ਪਰ ਬੱਚਿਆਂ ਦੀ ਸਿਕਿਉਰਿਟੀ ਲਈ ਉਹ ਮੀਟਿੰਗਾਂ ਨਹੀਂ ਕਰਦੇ। ਤੇ ਬੱਚੇ ਲਈ ਇੱਕ ਜਿਹੜਾ ਦੱਸ ਦਵਾਂ ਮੈਂ, ਇੱਕ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਦੇ ਇੱਕ ਜਿਹੜੇ ਨਿਯਮ ਨੇ, ਜਿਹੜੇ ਇੱਕ ਬੱਚਿਆਂ ਦੇ ਵਾਸ਼ਰੂਮ ਹੁੰਦੇ ਨੇ, ਖਾਸ ਕਰਕੇ ਲੜਕੀਆਂ ਦੇ, ਉਹਦੇ ਬਾਹਰ ਕੋਈ ਨਾ ਕੋਈ ਮਹਿਲਾ ਕਰਮਚਾਰੀ ਤਾਇਨਾਤ ਹੋਣੀ ਚਾਹੀਦੀ ਆ। ਉਹ ਜੋ ਉੱਥੇ ਤਾਇਨਾਤ ਨਹੀਂ ਸੀ। ਮਤਲਬ ਵਾਰ-ਵਾਰ ਜਿਹੜੇ ਬੱਚਿਆਂ ਨਾਲ ਹੋਇਆ, ਇੱਕ ਵਾਰ ਨਹੀਂ ਹੋਇਆ। ਇਸ ਕਰਕੇ ਜਿਹੜਾ ਹੈਗਾ ਘਟਨਾ ਬਹੁਤ ਮੰਦਭਾਗੀ ਆ। ਤੇ ਇਹਦੇ ਵੱਲ ਕੀ ਹੈ ਵੀ ਸਕੂਲ ਜਿਹੜੀ ਮੈਨੇਜਮੈਂਟ ਆ, ਜਦੋਂ ਤੱਕ ਉਹ ਨਾਮ ਦਾ ਦਰਜ ਹੋਊਗਾ ਐਫ I R 'ਚ, ਤਦ ਤੱਕ ਜਾ ਕੇ ਇੱਕ ਬਾਕੀ ਐਗਜ਼ਾਮਪਲਾਂ ਸਕੂਲਾਂ ਨੂੰ ਇੱਕ ਐਗਜ਼ਾਮਪਲ ਸੈੱਟ ਹੋਊਗੀ।
ਇਹ ਪ੍ਰੋਟੈਸਟ ਹੈ ਕਿੰਨੇ ਟਾਈਮ ਤੱਕ ਜਾਰੀ ਰਹੇਗਾ?
ਜਦੋਂ ਤੱਕ ਸਾਡੀ ਮੰਗਾਂ ਪੂਰੀ ਨਹੀਂ ਹੁੰਦੀਆਂ ਜੀ।
ਦੋਸਤੋ, ਪਿਛਲੇ ਦਿਨੀ auromirra school S S T ਨਗਰ ਦੇ ਵਿੱਚ ਇੱਕ ਅੱਠ ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਦੀ ਘਟਨਾ ਸਾਡੇ ਸਾਰਿਆਂ ਸਾਹਮਣੇ ਆਈ, ਜਿਨੇ ਸਾਨੂੰ ਝੰਜੋੜ ਕੇ ਰੱਖਤਾ। ਉਹ ਘਟਨਾ ਘਟਨਾ ਦੇ ਬਾਅਦ ਹੁਣ ਅੱਜ ਪਤਾ ਲੱਗਿਆ ਹੈ ਵੀ ਉਹ ਜਿਹੜਾ ਬੱਚੀ ਨਾਲ ਦੁਸ਼ਕਰਮ ਉਹ ਸਕੂਲ ਦੇ ਪੀਟੀ ਟੀਚਰ ਵੱਲੋਂ ਕੀਤਾ ਗਿਆ, ਉਹ ਇੱਕ ਵਾਰ ਨਹੀਂ ਕੀਤਾ ਗਿਆ, ਉਹ ਬਾਰ-ਬਾਰ ਕੀਤਾ ਗਿਆ ਤੇ ਕੀਤਾ ਵੀ ਸਕੂਲ ਦੇ ਬਾਥਰੂਮ ਦੇ ਵਿੱਚ ਕੀਤਾ ਗਿਆ। ਅੱਜ ਪਰਿਵਾਰ ਵੱਲੋਂ ਮੇਨ ਰੋਡ ਰਾਜਪੁਰਾ ਰੋਡ ਜਾਮ ਕੀਤੀ ਗਈ ਹੈ, ਉੱਥੇ ਧਰਨਾ ਲਗਾਇਆ ਗਿਆ ਹੈ, ਕਿਉਂਕਿ ਪਰਿਵਾਰ ਦਾ ਕਹਿਣਾ ਹੈ ਵੀ ਸਾਡੀ ਬੱਚੀ ਨਾਲ ਜਿਹੜਾ ਦੁਸ਼ਕਰਮ ਹੋਇਆ ਹੈ, ਇਹਦੇ ਵਿੱਚ ਸਕੂਲ ਮੈਨੇਜਮੈਂਟ ਵੀ ਬਰਾਬਰ ਦੀ ਭਾਗੀਦਾਰ ਹੈ। ਇੱਥੇ ਵਰਣਨਯੋਗ ਹੈ ਵੀ ਇਸ ਚੀਜ਼ ਦੀ ਮੈਡੀਕਲ ਦੀ ਪੁਸ਼ਟੀ ਹੋ ਚੁੱਕੀ ਹੈ।
ਥੋੜੀ ਦੇਰ ਚ ਮੈਂ ਵੀਡੀਓ ਅੱਗੇ ਪਾਵਾਂਗਾ, ਗੁਰਮੁਖ ਸਿੰਘ ਗੁਰੂ ਹੈ, ਉਹਨਾਂ ਨੇ ਵੀਡੀਓ ਪਾਈ ਹੈ ਤੇ ਉਹਦੇ ਵਿੱਚ ਕਹਿੰਦੇ ਆ ਵੀ ਮੈਡੀਕਲ ਦੀ ਪੁਸ਼ਟੀ ਹੋ ਚੁੱਕੀ ਹੈ ਵੀ ਟੀਚਰ ਦੁਸ਼ਕਰਮ ਕਰਦਾ ਰਿਹਾ, ਇੱਕ ਵਾਰ ਨਹੀਂ ਬਾਰ-ਬਾਰ ਉਸ ਟੀਚਰ ਨੇ, ਪੀਟੀ ਟੀਚਰ ਨੇ ਦੁਸ਼ਕਰਮ ਕੀਤਾ। ਸਕੂਲ ਮੈਨੇਜਮੈਂਟ ਜੇ ਦੁਸ਼ਕਰਮ ਦੀ ਭਾਗੀਦਾਰ ਨਹੀਂ ਹੈ, ਅਸੀਂ ਇਹ ਮੰਨਦੇ ਹਾਂ ਗੱਲ, ਪਰ ਸਕੂਲ ਮੈਨੇਜਮੈਂਟ ਦੀ ਲਾਪਰਵਾਹੀ ਤਾਂ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਹੈ। ਸਕੂਲ ਦੇ ਵਿੱਚ ਥਾਂ-ਥਾਂ ਦੇ ਉੱਤੇ ਕੈਮਰੇ ਲੱਗੇ ਹੋਏ ਹੈ। ਕੀ ਸਕੂਲ ਨੇ ਕੈਮਰੇ ਦੇਖ ਕੇ ਅਣਦੇਖਿਆ ਕੀਤਾ ਜਾਂ ਸਕੂਲ ਦੇ ਵਿੱਚ ਕੋਈ ਚਲਾਣ ਦਾ ਸਿਸਟਮ ਹੀ ਨਹੀਂ, ਕੋਈ ਕੈਮਰੇ ਦੇਖਣ ਵਾਲਾ ਹੀ ਨਹੀਂ, ਵੀ ਕੋਈ ਉੱਥੇ ਜਿਹੜਾ ਸੰਸਥਾਪਕ ਹੈ ਉਹ ਧਿਆਨ ਹੀ ਨਹੀਂ ਰੱਖਦਾ ਵੀ ਕਿਵੇਂ ਇੱਕ ਟੀਚਰ ਸੇਮ ਬੱਚੇ ਨੂੰ ਸੇਮ ਬਾਥਰੂਮ ਦੇ ਵਿੱਚ ਬਾਰ-ਬਾਰ ਲੈ ਕੇ ਜਾਂਦਾ ਹੈ? ਇਹਦੇ ਲਈ ਸਕੂਲ ਦੇ ਉੱਤੇ ਕਾਰਵਾਈ ਬਣਦੀ ਹੈ, ਲਾਪਰਵਾਹੀ ਦੀ ਕਾਰਵਾਈ ਬਣਦੀ ਹੈ। ਸਕੂਲ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਰਲ ਕੇ ਆਵਾਜ਼ ਚੁੱਕਣੀ ਚਾਹੀਦੀ ਹੈ ਵੀ ਇਹ ਬੱਚੀ ਦੇ ਨਾਲ ਬਹੁਤ ਮਾੜਾ ਹੋਇਆ। ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ, ਅੱਠ ਸਾਲ ਦੀ ਬੱਚੀ ਦੀ ਮਾਨਸਿਕ ਸਥਿਤੀ ਆਪਾਂ ਸਮਝ ਸਕਦੇ ਹਾਂ ਵੀ ਉਹ ਕਿਸ ਮਾਨਸਿਕ ਤਣਾਅ ਚੋਂ ਗੁਜ਼ਰੀ ਹੋਣੀ ਜਿਹਦੇ ਨਾਲ ਇਹ ਦੁਸ਼ਕਰਮ ਹੁੰਦਾ ਰਿਹਾ। ਅੱਠ ਸਾਲ ਦਾ ਬੱਚਾ ਤਾਂ ਆਵਾਜ਼ ਵੀ ਨਹੀਂ ਚੱਕ ਸਕਦਾ, ਕਿਉਂਕਿ ਨੌਵੀਂ ਦਸਵੀਂ ਤੱਕ ਟੀਚਰਾਂ ਦਾ ਸਹਿਮ ਹੀ ਬਹੁਤ ਹੁੰਦਾ ਬੱਚਿਆਂ ਨੂੰ। ਇਸ ਕਰਕੇ ਸਾਨੂੰ ਉਸ ਪਰਿਵਾਰ ਨਾਲ, ਉਸ ਬੱਚੀ ਨਾਲ ਜਿਹੜਾ ਵੀ ਤੁਰਨਾ ਪਏਗਾ, ਸਾਨੂੰ ਆਵਾਜ਼ ਚੁੱਕਣੀ ਪਏਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਇਸ ਵੀਡੀਓ ਨੂੰ ਆਪਣੇ WhatsApp ਦੇ ਅੱਗੇ ਸ਼ੇਅਰ ਕਰੋ ਤਾਂ ਕਿ ਸਕੂਲ ਦੇ ਉੱਤੇ ਪ੍ਰੈਸ਼ਰ ਬਣੇ, ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਬਣੇ, ਪੁਲਿਸ ਦੇ ਉੱਤੇ ਪ੍ਰਸ਼ਾਸਨ ਜਿਹੜਾ ਹੈ ਵੀ ਪੁਲਿਸ ਦੇ ਉੱਤੇ ਪ੍ਰੈਸ਼ਰ ਬਣੇ ਵੀ।